ਪੰਜਾਬ ਸਰਕਾਰ ਦੇ ਯੁੱਧ ਨਸ਼ਿਆਂ ਵਿਰੁੱਧ ਅਭਿਆਨ ਦੇ ਵਿੱਚ ਇੱਕ ਵੱਡੀ ਸਫਲਤਾ ਅੱਜ ਪ੍ਰਾਪਤ ਹੋਈ ਹੈ, ਜਦੋਂ ਕਿ ਐਂਟੀ ਨਾਰਕੋਟਿਕਸ ਟਾਸਕ ਫੋਰਸ ਨੇ ਪੰਜਾਹ ਕਿਲੋ ਹੈਰੋਇਨ ਇੱਕ ਇੰਟੈਲੀਜੈਂਸ ਬੇਸਡ ਆਪਰੇਸ਼ਨ ਦੇ ਵਿੱਚ ਰਿਕਵਰ ਕੀਤੀ ਹੈ। ਸੰਦੀਪ ਸਿੰਘ ਏਲੀਆਸ ਸੀਪਾ, ਜਿਹੜਾ ਕਪੂਰਥਲੇ ਦਾ ਰਹਿਣ ਵਾਲਾ ਹੈਗਾ, ਇਸ ਨੂੰ ਗ੍ਰਿਫਤਾਰ ਕੀਤਾ ਗਿਆ ਹੈਗਾ ਤੇ ਇਹ ਜਿਹੜਾ ਪੰਜਾਹ ਕਿਲੋ ਹੈਰੋਇਨ ਦਾ ਕਨਸਾਈਨਮੈਂਟ ਸੀਗਾ, ਇਹ trans border shipment Pakistan based I S I supported smugglers ਨੇ ਇੰਡੀਆ ਦੇ ਵਿੱਚ ਭੇਜਿਆ ਸੀਗਾ। ਸੋ ਇਹ ਵਿਅਕਤੀ ਪਹਿਲੇ ਵੀ ਅ, ਇਸ ਤੇ ਪੰਜ ਐਨਡੀਪੀਐਸ ਐਕਟ ਦੇ ਕੇਸਿਸ ਦਰਜ ਹੈਗੇ। ਹਾਲ ਦੇ ਵਿੱਚ ਇਹ ਜੇਲ੍ਹ ਤੋਂ ਬੇਲ ਤੇ ਆਇਆ ਸੀਗਾ।
ਇਸ ਹਰ ਇੱਕ ਡਿੱਬੇ 'ਚ ਕਿਲੋਆਂ ਦੇ ਹਿਸਾਬ ਦੇ ਨਾਲ ਉਹ ਚਿੱਟਾ ਜ਼ਹਿਰ ਹੈ ਜੋ ਪਤਾ ਨਹੀਂ ਕਿੰਨਿਆਂ ਨੌਜਵਾਨਾਂ ਦੀ ਰਗਾਂ 'ਚ ਜਾਣਾ ਸੀ, ਉਹਨਾਂ ਦੇ ਹੱਡਾਂ 'ਚ ਵਸਣਾ ਸੀ। ਇਸ ਨੇ ਪਤਾ ਨਹੀਂ ਕਿੰਨੇ ਘਰ ਉਜਾੜ ਦੇਣੇ ਸੀ, ਪਤਾ ਨਹੀਂ ਕਿੰਨੇ ਘਰਾਂ 'ਚ ਸੱਥਰ ਵਿਛਾਉਣੇ ਸੀ। ਪਰ ਉਸ ਤੋਂ ਪਹਿਲਾਂ ਹੀ ਨਸ਼ੇ ਦੀ ਵੱਡੀ ਖੇਪ ਪੁਲਿਸ ਅਤੇ ਏਐਨਟੀਐਫ ਦੇ ਹੱਥ ਲੱਗ ਗਈ। ਜੀ ਹਾਂ, ਫਿਰੋਜ਼ਪੁਰ ਏਐਨਟੀਐਫ ਯਾਨੀ ਐਂਟੀ ਨਾਰਕੋਟਿਕਸ ਟਾਸਕ ਫੋਰਸ ਦੇ ਹੱਥ ਵੱਡੀ ਕਾਮਯਾਬੀ ਲੱਗੀ ਹੈ। ਪੰਜਾਹ ਕਿਲੋ ਹੈਰੋਇਨ ਸਣੇ ਇੱਕ ਤਸਕਰ ਨੂੰ ਕਾਬੂ ਕੀਤਾ ਗਿਆ ਹੈ। ਕਾਬੂ ਕੀਤਾ ਗਿਆ ਤਸਕਰ ਕਪੂਰਥਲਾ ਦੇ ਪਿੰਡ ਤਲਵੰਡੀ ਛਾਂ ਦੇ ਨਾਲ ਸੰਬੰਧਿਤ ਹੈ ਅਤੇ ਹਾਲੇ ਕੁਝ ਸਮਾਂ ਪਹਿਲਾਂ ਹੀ ਜੇਲ੍ਹ ਚੋਂ ਬਾਹਰ ਆਇਆ ਸੀ। ਇਸ ਦੇ ਖਿਲਾਫ ਐਨਡੀਪੀਐਸ ਦੇ ਪਹਿਲਾਂ ਵੀ ਮਾਮਲੇ ਦਰਜ ਨੇ।
ਏਐਨਟੀਐਫ Firozpur ਰੇਂਜ ਦਾ ਕਾਫੀ ਦਿਨਾਂ ਤੋਂ, ਦਿਨਾਂ ਤੋਂ ਨਹੀਂ, ਮਹੀਨਿਆਂ ਤੋਂ ਇੱਕ ਆਪਰੇਸ਼ਨ ਚੱਲ ਰਿਹਾ ਸੀ, ਜਿਹਦੇ ਵਿੱਚ ਅਸੀਂ ਸੰਦੀਪ ਸਿੰਘ, ਇੱਕ ਬੰਦਾ ਜੋ ਕਿ ਕਪੂਰਥਲਾ ਡਿਸਟ੍ਰਿਕਟ ਤੋਂ ਬਿਲੋਂਗ ਕਰਦਾ ਸੀ, ਇਹਨੂੰ ਅਸੀਂ ਟਰੈਕ ਕਰ ਰਹੇ ਸੀ। ਇਹਦੀ ਸਾਨੂੰ ਇਨਪੁਟ ਸੀ ਕਿ ਇਹ ਇੱਥੇ ਆਉਂਦਾ ਹੈ ਐਂਡ ਇੱਥੋਂ ਕੋਈ ਖੇਪ ਜਿਹੜੀ ਹੈ ਹੈਰੋਇਨ ਦੀ ਲੈ ਕੇ ਜਾਂਦਾ ਹੈ ਕਾਫੀ ਵੱਡੀ। ਸੋ ਇਹਦੀ ਪੈੜ ਨੱਪਦੇ ਨੱਪਦੇ ਕੱਲ ਸਾਡੀ ਟੀਮ ਨੂੰ ਜਦੋਂ ਪਤਾ ਲੱਗਾ ਕਿ ਇਹ ਇੱਥੇ ਆਪਣੀ ਗੱਡੀ ਤੇ ਆਇਆ ਵਾ ਐਂਡ ਆਪਣੀ ਇਹ ਖੇਪ ਲੈ ਕੇ ਜਾ ਰਿਹਾ, ਸੋ ਇਹਨੂੰ ਇੱਕ ਬਹੁਤ ਜ਼ਿਆਦਾ ਹੌਟ ਚੇਜ਼ ਜਿਹਨੂੰ ਆਪਾਂ ਕਹਿੰਦੇ ਆ, ਉਹ ਚੇਜ਼ ਹੋਈ, ਜਿਹਦੇ ਦੌਰਾਨ ਈਵਨ ਸਾਡੀ ਗੱਡੀਆਂ ਦਾ ਥੋੜਾ ਬਹੁਤ ਈਵਨ ਨੁਕਸਾਨ ਵੀ ਹੋਇਆ। ਬਟ ਉਸ ਤੋਂ ਬਾਅਦ ਇਹਨੂੰ ਫਾਈਨਲੀ ਰਾਉਂਡ ਅਪ ਕੀਤਾ ਗਿਆ। ਜਦੋਂ ਇਹਦੀ ਗੱਡੀ ਦੀ ਤਲਾਸ਼ੀ ਕੀਤੀ ਗਈ ਤੇ ਉਹਦੇ ਵਿੱਚੋਂ ਫਿਰ ਸਾਨੂੰ ਪੰਜਾਹ ਕਿਲੋ ਜਿਹੜੀ ਹੈਰੋਇਨ ਆ ਉਹ ਬਰਾਮਦ ਹੋਈ, ਜੋ ਕਿ ਇਹ ਕਿਤੋਂ ਅੱਗਿਓਂ ਕਿਸੇ ਕੋਲੋਂ ਲੈ ਕੇ ਆ ਰਿਹਾ ਸੀ, ਅੱਗੇ ਇਹਨੇ ਡਿਲੀਵਰ ਕਰਨੀ ਸੀ।
ਪੁਲਿਸ ਮੁਤਾਬਕ ਮਿਲੀ ਖੂਫੀਆ ਜਾਣਕਾਰੀ ਦੇ ਆਧਾਰ ਤੇ ਪੁਲਿਸ ਇਸ ਤਸਕਰ ਦੀ ਗੱਡੀ ਦਾ ਪਿੱਛਾ ਕਰ ਰਹੀ ਸੀ। ਕਾਫੀ ਦੇਰ ਤੱਕ ਚੱਲੀ ਇਸ ਦੌੜ ਤੋਂ ਬਾਅਦ ਮੁਲਜ਼ਮ ਦੀ ਗੱਡੀ ਪਿੰਡ ਰਾਊਕੇ ਇਹਨਾਰ ਇਲਾਕੇ 'ਚ ਫਸ ਗਈ, ਜਿਸ ਤੋਂ ਬਾਅਦ ਏਐਨਟੀਐਫ ਦੀ ਟੀਮ ਨੇ ਇਸ ਨੂੰ ਘੇਰਾ ਪਾ ਕੇ ਕਾਬੂ ਕਰ ਲਿਆ ਤੇ ਜਦੋਂ ਇਸ ਦੀ ਗੱਡੀ ਦੀ ਤਲਾਸ਼ੀ ਲਈ ਗਈ ਤਾਂ ਪੰਜਾਹ ਕਿਲੋ ਹੈਰੋਇਨ ਬਰਾਮਦ ਹੋਈ। ਅਧਿਕਾਰੀਆਂ ਮੁਤਾਬਕ ਨਸ਼ੇ ਦੀ ਇਹ ਖੇਪ ਬਾਰਡਰੋਂ ਪਾਰ ਤੋਂ ਮੰਗਵਾਈ ਗਈ ਸੀ।
ਜਿੱਥੋਂ ਇਹ ਕਨਸਾਈਨਮੈਂਟ ਲੈ ਕੇ ਗਿਆ ਜੀ, ਉਹ ਪਿਛਲੇ ਲਿੰਕ ਤੋਂ ਵੈਸੇ ਪਤਾ ਲੱਗੂਗਾ, ਬਟ ਜੋ ਸਾਨੂੰ ਮਤਲਬ ਮੁੱਢਲੀ ਜਾਂਚ ਤੋਂ ਲੱਗ ਰਿਹਾ ਹੈ, ਉਹੀ ਪਾਕਿਸਤਾਨ ਦਾ ਲਿੰਕ ਹੈ।
ਸਰ, ਇਹ ਕਿਤੇ ਦੇਣ ਜਾ ਰਿਹਾ ਸੀ ਜਾਂ ਕਿਤੋਂ ਲੈ ਕੇ ਆ ਰਿਹਾ ਸੀ?
ਇਹ ਲੈ ਕੇ ਆ ਰਿਹਾ ਸੀ, ਅਜੇ ਇਹਨੇ ਫਰਦਰ ਅੱਗੇ ਦੇਣ ਜਾਣੀ ਸੀ।
ਸਰ, ਇਹਦੇ ਪਹਿਲਾਂ ਮਾਮਲੇ ਕਿੰਨੇ ਕੁ ਦਰਜ ਹੈ ਤੇ ਮਤਲਬ ਪਹਿਲਾਂ ਕਹਿੰਦੇ ਜੇਲ੍ਹ 'ਚ ਵੀ ਰਿਹਾ ਗਿਆ, ਜਾਣਕਾਰੀ ਜਿਹੜੀ ਸਾਹਮਣੇ ਆ ਰਹੀ ਹੈ?
ਜੀ, ਇਹਦੇ ਤੇ ਪਹਿਲਾਂ ਟੋਟਲ ਅੱਠ ਮੁਕੱਦਮੇ ਦਰਜ ਨੇ, ਜਿਨ੍ਹਾਂ ਵਿੱਚੋਂ ਪੰਜ ਮੁਕੱਦਮੇ ਐਨਡੀਪੀਐਸ ਐਕਟ ਦੇ ਦਰਜ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਕਮਰਸ਼ੀਅਲ ਕੇਸ ਵੀ ਦਰਜ ਹੈ, ਤੇ ਇਹ ਹੁਣ ਰੀਸੈਂਟਲੀ ਤਿੰਨ ਨਵੰਬਰ ਨੂੰ ਹੀ ਕਪੂਰਥਲਾ ਜੇਲ੍ਹ ਤੋਂ ਬਾਹਰ ਆਇਆ ਸੀ।
ਗੱਡੀ ਸਰ, इसके परिवार
ਬਾਹਰ ਤੋਂ ਆਉਂਦੇ ਨਾਲ ਹੀ ਇਹਨੇ ਮਾਲ ਮੰਗਵਾ ਲਿਆ ਜੀ?
ਹਾਂਜੀ।
ਜੇਲ੍ਹ ਤੋਂ ਬਾਹਰ ਆਉਂਦੇ ਹੀ ਇਹਨੇ ਸ਼ੁਰੂ ਕਰਤਾ ਕੰਮ?
ਇਹਨੇ ਅ, ਬਾਹਰ ਆਉਂਦੇ ਹੀ ਸ਼ੁਰੂ ਕਰਤਾ ਜੀ। ਇਸ ਤੋਂ ਪਹਿਲਾਂ ਇਹਦੀ ਵਾਈਟ ਕਲਰ ਦੀ ਸੀ, ਕੀਆ ਸੈਲਟੋਸ ਗੱਡੀ ਸੀ, ਜਿੱਥੋਂ ਕੱਲ ਅਸੀਂ
ਗੱਡੀ ਦੀ ਗੱਡੀ ਦੀ ਡਿਟੇਲ ਕੀ ਸੀ? ਸਰ, ਪਰਿਵਾਰ 'ਤੇ ਵੀ ਕੋਈ ਮਾਮਲਾ ਦਰਜ ਹੈ ਜੀ?
ਇਹਦੇ ਵਿੱਚ ਇਹਦੀ ਵਾਈਫ ਤੇ ਇੱਕ ਪਰਚਾ ਦਰਜ ਹੈ ਜੀ।
ਗੱਡੀ ਆਪਦੀ ਆ? ਗੱਡੀ ਆਪਦੀ ਸੀ ਇਹਦੀ ਜੀ?
ਗੱਡੀ ਇਹਦੇ ਫੈਮਿਲੀ ਦੇ ਨਾਮ ਤੇ ਸੀ।
ਸਰ, ਜਿਹੜਾ ਸ਼- ਅ, ਸੰਖੇਪ ਮੁਕਾਬਲਾ ਤੁਸੀਂ ਦੱਸ ਰਹੇ ਹੋ, ਉਹ ਕਿ- ਕਿੰਨੇ ਰਾਉਂਡ ਚੱਲੇ ਉੱਥੇ ਗੋਲੀ?
ਉੱਥੇ ਸਾਨੂੰ, ਕਿਉਂਕਿ ਇਹ ਜਦੋਂ ਮੁਲਾਜ਼ਮ ਦੇ ਉੱਪਰ ਸਾਡੇ ਗੱਡੀ ਚੜਾ ਦੇਣ ਲੱਗਾ ਸੀ ਬਿਲਕੁਲ, ਉਹਦੇ ਵਿੱਚ ਸਾਨੂੰ ਕੁਝ ਰਾਉਂਡ ਫਾਇਰ ਕਰਨਾ ਪਿਆ, ਜੋ ਕਿ ਅਸੀਂ ਹਵਾਈ ਕੀਤਾ, ਜਿਸ ਤੋਂ ਬਾਅਦ ਇਹਨੂੰ ਫਿਰ ਅਸੀਂ ਕਾਬੂ ਕਰ ਲਿਆ।
ਸਰ, ਗੱਡੀ 'ਚ ਇੱਕੋ ਹੀ ਸੀਗਾ, ਇਕੱਲੇ ਹੀ ਸੀ?
ਇਹ ਇਕੱਲਾ ਹੀ ਸੀ।
ਜਿਹੜੀ ਨਸ਼ੇ ਦੀ ਖੇਪ ਹੈ, ਕਿੱਥੋਂ ਲੈ ਕੇ ਆ ਰਿਹਾ ਸੀ ਇਹ, ਜਿਹੜੇ ਕੋਈ ਜਾਣਕਾਰੀ ਆਈ ਸਾਹਮਣੇ?
ਇਹ ਜਲਾਲਾਬਾਦ ਸਾਈਡ ਤੋਂ ਲੈ ਕੇ ਆ ਰਿਹਾ ਸੀ, ਜਿੱਥੇ ਸਾਡੀ ਚੇਸ ਸਟਾਰਟ ਹੋਈ ਹੈ, ਫਿਰ ਉਹਨੂੰ ਮਮਦੋਟ ਦੇ ਏਰੀਆ ਦੇ ਵਿੱਚ ਰਾਉਂਡ ਅਪ ਕੀਤਾ।
ਪੁਲਿਸ ਹੁਣ ਇਸ ਮੁਲਜ਼ਮ ਕੋਲੋਂ ਪੁੱਛਗਿੱਛ ਕਰ ਰਹੀ ਹੈ। ਇਸ ਦੇ ਫਾਰਵਰਡ ਅਤੇ ਬੈਕਵਰਡ ਲਿੰਕਸ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਉਮੀਦ ਕੀਤੀ ਜਾ ਰਹੀ ਹੈ ਕਿ ਇਸ ਮੁਲਜ਼ਮ ਕੋਲੋਂ ਵੱਡੇ ਖੁਲਾਸੇ ਹੋ ਸਕਦੇ ਨੇ। ਕਈ ਅਹਿਮ ਜਾਣਕਾਰੀਆਂ ਏਐਨਟੀਐਫ ਨੂੰ ਮਿਲ ਸਕਦੀਆਂ ਨੇ ਕਿ ਨਸ਼ੇ ਦੀ ਇਹ ਇੰਨੀ ਵੱਡੀ ਖੇਪ ਇਹ ਕਿੱਥੋਂ ਲੈ ਕੇ ਆਇਆ ਸੀ ਅਤੇ ਕਿੱਥੇ ਸਪਲਾਈ ਕਰਨ ਜਾ ਰਿਹਾ ਸੀ। ਫਿਰੋਜ਼ਪੁਰ ਤੋਂ ਸਰਬਜੀਤ ਸਿੰਘ ਦੀ ਰਿਪੋਰਟ, PTC News.